News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਦਿਨ ਚੜ੍ਹਦਿਆਂ ਹੀ ਧੁੰਦ ਦੇ ਕਾਰਨ ਨਿੱਜੀ ਸਕੂਲ ਵੈਨ ਅਤੇ ਕਾਰ ਦਾ ਹਾਦਸਾ ਵਾਪਰਿਆ। ਹਾਦਸੇ ਦੌਰਾਨ ਕਾਰ ਚਾਲਕ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਦੱਸ ਦਈਏ ਕਿ ਸੂਬੇ ਦੇ ਵਿੱਚ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਸਵੀਂ ਕਲਾਸ ਤੱਕ ਛੁੱਟੀਆਂ ਕੀਤੀਆਂ ਹੋਈਆਂ, ਪਲੱਸ ਵਨ ਪਲੱਸ ਟੂ ਕਲਾਸਾਂ ਜਿਹੜੀਆਂ ਸਕੂਲਾਂ ਦੇ ਵਿੱਚ ਲਗਾਤਾਰ ਚੱਲ ਰਹੀਆਂ। ਅੱਜ ਦਿਨ ਚੜ੍ਹਦਿਆਂ ਹੀ ਫਰੀਦਕੋਟ ਦੇ ਨਿੱਜੀ ਸਕੂਲ ਵੈਨ ਆ ਜਿਹੜੀ ਸਾਦਿਕ ਦੇ ਵਿੱਚ ਬੱਚੇ ਲੈਣ ਵਾਸਤੇ ਆਈ ਸੀ, ਇੱਕ ਘਰ ਦੇ ਬਾਹਰ ਦੇ ਵਿੱਚ ਖੜ੍ਹੀ ਸੀ। ਸਾਦਿਕ ਜੰਡ ਸਾਹਿਬ ਰੋਡ ਤੇ ਇਹ ਵੈਨ ਆ ਜਿਹੜੀ ਖੜ੍ਹੀ ਸੀ। ਪਿਛਲੇ ਪਾਸਿਓਂ ਪਿੰਡ ਪਿੰਡੀ ਬਲੋਚਾਂ ਵਾਲੇ ਪਾਸਿਓਂ, ਜੰਡ ਸਾਹਿਬ ਵਾਲੇ ਪਾਸਿਓਂ ਆ ਰਹੀ ਕਾਰ ਨੇ ਟੱਕਰ ਮਾਰੀ, ਇਹ ਹਾਦਸਾ ਹੋਇਆ। ਹਾਦਸਾ ਧੁੰਦ ਦੇ ਕਾਰਨ, ਵਿਜ਼ੀਬਿਲਟੀ ਘੱਟ ਦਿਸਣ ਕਾਰਨ ਜਾਂ ਅਗਲੇ ਪਾਸਿਓਂ ਕੋਈ ਵਹੀਕਲ ਹੋਰ ਆਉਣ ਕਰਕੇ ਜਿਹੜਾ ਹਾਦਸਾ ਵਾਪਰਿਆ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਕਾਰ ਚਾਲਕ ਦੇ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰ ਦਾ ਕਾਫੀ ਵੱਡੀ ਮਾਤਰਾ ਦੇ ਵਿੱਚ ਨੁਕਸਾਨ ਹੋਇਆ। ਗੱਲਬਾਤ ਕਰਦੇ ਆ ਕਾਰ ਚਾਲਕ ਤੇ ਵੈਨ ਦਾ ਜਿਹੜਾ ਚਾਲਕ ਹੈ, ਨਿੱਜੀ ਸਕੂਲ ਵੈਨ ਦਾ ਚਾਲਕ ਹੈ, ਇੱਕ ਡਰਾਈਵਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਕੀ ਕਿਹਾ ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਨੁਕਸਾਨ ਕਾਰ ਦਾ ਬੜਾ ਨਾ ਤੇ ਵੈਨ ਵਾਲੇ ਪਤਾ ਆ ਹੋਣਾ ਹੀ ਹੈ ਬਾਬਾ ਜੀ।
ਮੇਰਾ ਨਾਮ ਵੀਰੇ ਹਾਂ।
ਅਰਸ਼ਦੀਪ। ਕੀ ਇਹ ਘਟਨਾ ਕਿਵੇਂ ਵਾਪਰੀ ਹੈ ਇਹ ਜੀ?
ਵੀਰੇ, ਮੈਂ ਇੱਧਰੋਂ ਜੰਡ ਸਾਹਿਬ ਵਾਲੀ ਸਾਈਡ ਤੋਂ ਆਉਂਦਾ ਪਿਆ ਸੀਗਾ ਤੇ ਵੈਨ ਇਹ ਸਕੂਲ ਵਾਲੀ ਖੜੀ ਸੀਗੀ।
ਹੂੰ ਇਹ ਸੜਕ ਦੇ ਉੱਪਰ ਹੀ ਖੜੀ ਸੀਗੀ?
ਹਾਂ, ਇਹ ਸੜਕ ਦੇ ਉੱਪਰ ਹੀ ਖੜੀ ਸੀ।
ਹੂੰ
ਤੇ ਇੱਧਰੋਂ ਅੱਗੋਂ ਮੋਟਰਸਾਈਕਲ ਆਉਂਦਾ ਪਿਆ ਸੀਗਾ, ਉਹਨੂੰ ਦੇਖ ਕੇ ਮੈਂ ਅਚਾਨਚੱਕ ਬ੍ਰੇਕ ਲਾਤੇ ਆ ਤੇ ਜਾ ਕੇ ਖੜੀ ਵੈਨ ਦੇ ਵਿੱਚ ਜਾ ਕੇ ਵੱਜੀ।
ਹੂੰ ਸਕੂਲਾਂ 'ਚ ਤਾਂ ਛੁੱਟੀ ਆ, ਫਿਰ ਵੈਨ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਆਈ, ਪਤਾ ਕੋਈ?
ਸਕੂਲ ਵਾਲੀ ਵੈਨ ਪਤਾ ਨਹੀਂ ਬਈ, ਇਹਦੇ ਵਿੱਚ ਸਟੂਡੈਂਟ ਵੀ ਸੀਗੇ।
ਅੱਛਾ।
ਚਾਰ ਪੰਜ ਸਟੂਡੈਂਟ ਸੀਗੇ, ਉਹਨਾਂ ਨੂੰ ਲੈ ਗਏ ਆ।
ਹੂੰ ਤੁਹਾਡੇ ਕੋਈ ਸੱਟ ਫੇਟ ਤੁਹਾਡੇ ਨਾਲ ਵੀ ਸੀ ਕੋਈ?
ਨਹੀਂ, ਹਾਂ, ਮੈਂ ਇਕੱਲਾ ਹੀ ਸੀਗਾ।
ਅੱਛਾ।
ਇਹੀ ਲੱਗੀ।
ਸੱਟ ਫੇਟ ਤੋਂ ਬਚਾਇਆ?
ਹਾਂ, ਬਚਾ।
ਗੱਡੀ ਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਦੇਖਣ।
ਗੱਡੀ ਦਾ ਬਹੁਤ ਨੁਕਸਾਨ ਹੋ ਗਿਆ।
ਹੂੰ, ਕੀ ਨਾਮ ਹੈ ਬਾਈ ਤੁਹਾਡਾ?
ਗੁਰਦੇਵ ਸਿੰਘ।
ਤੁਸੀਂ ਵੈਨ ਚਾਲਕ ਹੋ?
ਹਾਂਜੀ।
ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ ਜੀ ਇਹ?
ਇਹ ਤਾਂ ਬੱਚਾ ਚੜਾਉਣ ਲੱਗਾ ਸੀ।
ਤੇ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੈਗੀਆਂ ਜੀ।
ਨਹੀਂ, ਬਾਰ੍ਹਵੀਂ ਵਾਲੇ ਗਿਆਰ੍ਹਵੀਂ ਵਾਲੇ ਚੱਲ
ਪਲੱਸ ਵਨ ਪਲੱਸ ਟੂ ਦੀਆਂ ਕਲਾਸਾਂ ਚੱਲਦੀਆਂ ਪਈਆਂ, ਇਸ ਕਰਕੇ ਜਿਹੜਾ ਹਾਦਸਾ ਵਾਪਰ ਗਿਆ।
ਹਾਂ, ਚੱਲ ਰਹੇ।
ਇਹ ਹਾ ਇੱਥੇ ਬੱਚੇ ਚੜਾਉਣ ਆਏ ਸੀ ਤੁਸੀਂ?
ਹਾਂਜੀ, ਬੱਚਾ ਚੜਾਉਣ ਆਇਆ ਗਲੀ 'ਚ।
ਤੇ ਗੱਡੀ ਸੜਕ ਤੇ ਸੀ ਤੇ ਮਗਰੋਂ ਗੱਡੀ ਵੱਜ ਗਈ ਆ ਕੇ?
ਹਾਂ, ਸੜਕ ਦੇ ਤੋਂ ਸਾਈਡ ਤੇ ਹੀ ਗੱਡੀ ਤਾਂ।
ਅੱਛਾ, ਹਾਂ, ਗੱਡੀ ਸਾਈਡ ਅੱਛਾ, ਇਹ ਧੁੰਦ ਦੇ ਕਾਰਨ ਇਹ ਹਾਦਸਾ ਵਾਪਰ ਗਿਆ?
ਗੱਡੀ ਤਾਂ ਬਹੁਤ ਪਿੱਛੇ ਸਾਈਡ ਤੇ। ਧੁੰਦ ਕਰਕੇ ਹੀ ਕਦੇ ਬਈ ਨਹੀਂ ਪਤਾ ਲੱਗਾ, ਅੱਗੋਂ ਮੋਟਰਸਾਈਕਲ ਆ ਗਿਆ ਤੇ ਇਹਨੇ ਇੱਕਦਮ ਕੱਟ ਦਿੱਤੀ ਉਹ ਗੱਡੀ ਤਾਂ ਫਿਰ ਉਹ ਉਹ ਬੱਚਾ ਅਗਲੇ ਪਾਸੇ ਲੰਘਿਆ ਹੀ ਸੀ, ਉਹ ਬ੍ਰੇਕਾਂ ਦੇ ਪੈਰ ਕਰਕੇ ਬਚ ਗਿਆ।
ਹੂੰ ਹਾਂ। ਅੱਛਾ।
ਹਾਂ, ਹੋਰ ਕੋਈ ਚੱਕਰ ਨਹੀਂ ਜੇ ਇਹਦਾ ਬ੍ਰੇਕਾਂ ਦੇ ਪੈਰ ਨਾ ਹੁੰਦਾ ਤਾਂ ਫਿਰ ਸ਼ਾਇਦ ਬੱਚੇ ਦੇ ਵੀ ਚੜ੍ਹ ਸਕਦੀ।
ਹੂੰ, ਠੀਕ ਹੈ ਵੀਰੇ।
ਹਾਂ। ਹਾਂ।
ਇਹ ਲੱਗਿਆ ਪਤਾ ਕਿਹਦੀ ਆ? ਅੱਛਾ ਅੱਛਾ, ਮੇਰੇ ਮਗਰ ਮਗਰ ਹੀ ਆ ਰਹੇ ਆ।